ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ positive totke ਉੱਪਰ। ਦੋਸਤੋ, 1 ਫਰਵਰੀ ਨੂੰ ਕੁੰਭ ਰਾਸ਼ੀ ਵਾਲਿਆਂ ਲਈ ਬਹੁਤ ਵੱਡੇ ਬਦਲਾਵ ਹੋਣ ਵਾਲੇ ਹਨ, ਜਿਸ ਨਾਲ ਕੁੰਭ ਰਾਸ਼ੀ ਵਾਲਿਆਂ ਦੇ ਜੀਵਨ ਵਿੱਚ ਖੁਸ਼ੀਆਂ ਦੀ ਵਰਖਾ ਹੋ ਜਾਵੇਗੀ। ਕੁੰਭ ਰਾਸ਼ੀ ਦੇ ਜੋ ਲੋਕ ਬਹੁਤ ਸਮੇਂ ਤੋਂ ਪੈਸੇ ਦੀ ਤੰਗੀ ਤੋਂ ਪਰੇਸ਼ਾਨ ਸਨ, ਹੁਣ ਉਹਨਾਂ ਨੂੰ ਕਰੋੜਪਤੀ ਹੋਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਮੈਨੂੰ ਪਤਾ ਦੋਸਤੋ, ਤੁਹਾਨੂੰ ਇਸ ਗੱਲ ਤੇ ਯਕੀਨ ਨਹੀਂ ਹੋ ਰਿਹਾ ਹੋਣਾ, ਪਰ ਦੋਸਤੋ ਤੁਸੀਂ ਵੀਡੀਓ ਉੱਪਰ ਬਣੇ ਰਹੋ, ਅੱਗੇ ਆਪਾਂ ਤੁਹਾਨੂੰ ਦੱਸਾਂਗੇ ਇਹ ਸਭ ਕਿਵੇਂ ਹੋਵੇਗਾ। ਕੁੰਭ ਰਾਸ਼ੀ ਵਾਲਿਆਂ ਦੇ ਬੁਰੇ ਦਿਨ 1 ਫਰਵਰੀ ਨੂੰ ਖਤਮ ਹੋਣ ਵਾਲੇ ਹਨ ਤੇ ਚੰਗੇ ਦਿਨ ਸ਼ੁਰੂ ਹੋਣ ਵਾਲੇ ਹਨ। 1 ਫਰਵਰੀ ਨੂੰ ਇਹਨਾਂ ਦੇ ਜੀਵਨ ਵਿੱਚ ਇੱਕ ਸੁਨਹਿਰਾ ਮੋੜ ਆਵੇਗਾ, ਜਿਸ ਨਾਲ ਇਹਨਾਂ ਦੀ ਜ਼ਿੰਦਗੀ ਹੀ ਬਦਲ ਜਾਵੇਗੀ ਤੇ ਇਹਨਾਂ ਦੀ ਪੈਸਿਆਂ ਦੀ ਸਥਿਤੀ ਇੱਕਦਮ ਹੀ ਬਦਲ ਜਾਵੇਗੀ। ਇਹ ਸਭ ਕੁਝ ਸ਼ਨੀਦੇਵ ਦੀ ਕਿਰਪਾ ਨਾਲ ਹੋਵੇਗਾ, ਕਿਉਂਕਿ ਸ਼ਨੀਦੇਵ ਇਹਨਾਂ ਦੀ ਗ੍ਰਹਿਾਂ ਦੀ ਚਾਲ ਨੂੰ ਠੀਕ ਕਰਨ ਵਾਲੇ ਹਨ, ਜਿਸ ਨਾਲ ਇਹਨਾਂ ਦਾ ਜੀਵਨ ਖੁਸ਼ੀਆਂ ਨਾਲ ਭਰ ਜਾਵੇਗਾ ਤੇ ਸਾਰੇ ਗ੍ਰਹਿ ਤੁਹਾਡੇ ਹੱਕ ਵਿੱਚ ਹੋ ਜਾਣਗੇ। ਤੁਹਾਡਾ ਆਤਮ ਵਿਸ਼ਵਾਸ ਹੋਰ ਵੀ ਜ਼ਿਆਦਾ ਵੱਧ ਜਾਵੇਗਾ। ਕੁੰਭ ਰਾਸ਼ੀ ਵਾਲਿਆਂ ਨੂੰ 1 ਫਰਵਰੀ ਤੋਂ ਨਵੇਂ-ਨਵੇਂ ਪੈਸੇ ਕਮਾਉਣ ਦੇ ਅਵਸਰ ਮਿਲ ਸਕਦੇ ਹਨ, ਜਿਸ ਨਾਲ ਇਹਨਾਂ ਦੇ ਧਨ ਵਿੱਚ ਲਾਭ ਹੋ ਸਕਦਾ ਹੈ। ਸ਼ਨੀਦੇਵ ਦੀ ਕਿਰਪਾ ਨਾਲ ਕੁੰਭ ਰਾਸ਼ੀ ਵਾਲੇ ਆਪਣੀ ਸਾਰੀ ਸਮੱਸਿਆਵਾਂ ਦਾ ਅੰਤ ਕਰਨ ਵਿੱਚ ਸਫਲ ਹੋ ਜਾਣਗੇ, ਜਿਸ ਤੋਂ ਇਹ ਬਹੁਤ ਲੰਬੇ ਸਮੇਂ ਤੋਂ ਪਰੇਸ਼ਾਨ ਸੀ। ਦੋਸਤੋ, ਗ੍ਰਹਿਾਂ ਦੀ ਚਾਲ ਬਦਲਣ ਨਾਲ ਤੁਹਾਡੀ ਕਿਸਮਤ ਤੁਹਾਡੇ ਹੱਕ ਵਿੱਚ ਰਹੇਗੀ ਤੇ ਤੁਹਾਡੇ ਸਭ ਕਰਜ਼ੇ ਖਤਮ ਹੋ ਜਾਣਗੇ ਤੇ ਤੁਸੀਂ ਆਪਣੇ ਜੀਵਨ ਦੀ ਨਵੀਂ ਯਾਤਰਾ ਸ਼ੁਰੂ ਕਰੋਗੇ। ਮਤਲਬ ਤੁਸੀਂ ਲੰਬੇ ਸਮੇਂ ਤੋਂ ਚੱਲ ਰਹੇ ਕਰਜ਼ੇ ਤੋਂ ਛੁਟਕਾਰਾ ਪਾ ਲਵੋਗੇ। 1 ਫਰਵਰੀ ਤੋਂ ਮਾਰਚ ਮਹੀਨੇ ਤੱਕ ਤੁਹਾਨੂੰ ਸ਼ਨੀਦੇਵ ਦਾ ਪੂਰਾ ਆਸ਼ੀਰਵਾਦ ਮਿਲੇਗਾ, ਜਿਸ ਨਾਲ ਤੁਹਾਨੂੰ ਆਪਣੇ ਕਾਰੋਬਾਰ ਤੇ ਪੈਸਿਆਂ ਨੂੰ ਵਧਾਉਣ ਦੇ ਨਵੇਂ-ਨਵੇਂ ਮੌਕੇ ਮਿਲ ਸਕਦੇ ਹਨ। ਲੰਬੇ ਸਮੇਂ ਤੋਂ ਚੱਲ ਰਹੀਆਂ ਯੋਜਨਾਵਾਂ ਨੂੰ ਤੁਸੀਂ ਅਮਲ ਵਿੱਚ ਲਿਆ ਸਕਦੇ ਹੋ, ਜਿਸ ਨਾਲ ਤੁਹਾਨੂੰ ਹਰ ਕੰਮ ਵਿੱਚ ਸਫਲਤਾ ਮਿਲ ਸਕਦੀ ਹੈ। ਦੋਸਤੋ, 1 ਫਰਵਰੀ ਤੋਂ ਤੁਹਾਡੇ ਆਪਣੇ ਦੋਸਤਾਂ ਨਾਲ ਤੇ ਪਰਿਵਾਰ ਨਾਲ ਸੰਬੰਧ ਬਹੁਤ ਹੀ ਵਧੀਆ ਹੋ ਜਾਣਗੇ, ਜਿਸ ਨਾਲ ਇਹਨਾਂ ਨੂੰ ਹੋਰ ਵੀ ਹਿੰਮਤ ਮਿਲੇਗੀ। ਕੁੰਭ ਰਾਸ਼ੀ ਵਾਲਿਆਂ ਨੂੰ ਆਪਣੀ ਮਿਹਨਤ ਦੇ ਚੱਲਦੇ ਇੱਕ ਨਵਾਂ ਦੌਰ ਸ਼ੁਰੂ ਹੋ ਜਾਵੇਗਾ, ਜਿਸ ਨਾਲ ਕੁੰਭ ਰਾਸ਼ੀ ਵਾਲਿਆਂ ਨੂੰ ਧਨ ਤੇ ਅੰਨ ਨਾਲ ਹੀ ਨਾਲ ਮਾਨਸਿਕ ਸ਼ਾਂਤੀ ਵੀ ਮਿਲੇਗੀ। ਸ਼ਨੀਦੇਵ ਦੀ ਕਿਰਪਾ ਨਾਲ ਇਹਨਾਂ ਨੂੰ ਮਿਹਨਤ ਦਾ ਪੂਰਾ ਫਲ ਮਿਲਣਾ ਸ਼ੁਰੂ ਹੋ ਜਾਵੇਗਾ ਤੇ ਤੁਹਾਡਾ ਮਨ ਬਹੁਤ ਖੁਸ਼ ਰਹੇਗਾ। ਕੁੰਭ ਰਾਸ਼ੀ ਵਾਲਿਆਂ ਨੂੰ ਆਪਣੀ ਮਿਹਨਤ ਤੇ ਸ਼ਨੀਦੇਵ ਦੀ ਕਿਰਪਾ ਨਾਲ 1 ਫਰਵਰੀ ਤੋਂ ਆਪਣੇ ਪੈਸੇ ਤੇ ਆਪਣੇ ਕੰਮ ਵਿੱਚ ਸਫਲਤਾ ਪਾ ਸਕਦੇ ਹਨ ਤੇ ਤੁਹਾਡਾ ਘਰ ਧਨ ਦੌਲਤ ਨਾਲ ਭਰਿਆ ਹੀ ਰਹੇਗਾ। ਦੋਸਤੋ, ਇਸ ਤਰ੍ਹਾਂ ਦੀ ਹੋਰ ਵੀਡੀਓ ਪਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ, ਤਾਂ ਕਿ ਇਸ ਤਰ੍ਹਾਂ ਦੀ ਵੀਡੀਓ ਤੁਹਾਨੂੰ ਮਿਲਦੀਆਂ ਹੀ ਰਹਿਣ। ਧੰਨਵਾਦ।